ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਹੁਤ ਸਾਰੇ ਸੱਜਣਾ ਮਿੱਤਰਾਂ ਦਾ ਇਹ ਸਵਾਲ ਹੁੰਦਾ ਹੈ ਕਿ ਸਾਡਾ ਮਨ ਨਾਮ ਦੇ ਵਿੱਚ ਲੱਗਦਾ ਨਹੀਂ, ਨਾਮ ਜਪਣ ਨੂੰ ਮਨ ਕਰਦਾ ਨਹੀਂ, ਗੁਰਬਾਣੀ ਪੜ੍ਹਨ ਨੂੰ ਨਹੀਂ ਮਨ ਕਰਦਾ, ਸਵੇਰੇ ਉੱਠਿਆ ਨਹੀਂ ਜਾਂਦਾ। ਉਹਦਾ ਕਾਰਨ ਇਹ ਆ ਕਿ ਸਾਡੇ ਮਨ ਨੂੰ ਸੰਸਾਰੀ ਰੰਗ ਚੜ੍ਹਿਆ ਹੋਇਆ ਹੈ। ਪੁਰਾਤਨ ਸਾਧੂ ਮਹਾਤਮਾਵਾਂ ਦਾ ਦੱਸਿਆ ਹੋਇਆ ਇੱਕ ਤਰੀਕਾ ਮੈਂ ਦੱਸਦਾ, ਜਿਹਦੇ ਨਾਲ ਬਹੁਤ ਛੇਤੀ ਮਨ ਜਿਹੜਾ ਸਤਿਗੁਰੂ ਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਤੁਸੀਂ ਕੀ ਕਰਨਾ ਹੈ, ਦਿਹਾੜੀ ਦੇ ਵਿੱਚ ਜਦੋਂ ਵੀ ਤੁਹਾਨੂੰ ਸਤਿਗੁਰੂ ਦੀ ਯਾਦ ਆਵੇ, ਜਿਹਨੂੰ ਵੀ ਕੋਈ ਮੰਨਦਾ ਹੈ, ਸਤਿਗੁਰੂ ਨਾਨਕ ਦੇਵ ਜੀ ਨੂੰ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੂੰ, ਸਤਿਗੁਰੂ ਰਾਮ ਸਿੰਘ ਜੀ ਨੂੰ, ਸਤਿਗੁਰੂ ਉਦੇ ਸਿੰਘ ਜੀ ਨੂੰ, ਜਿਹਨੂੰ ਵੀ ਕੋਈ ਮੰਨਦਾ ਹੈ, ਸਤਿਗੁਰੂ ਦੀ ਮੂਰਤੀ ਦਾ ਧਿਆਨ ਧਰ ਕੇ ਤੁਸੀਂ ਅਰਦਾਸ ਇਹ ਕਰਨੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰ ਮੇਰਾ ਮਨ ਤੇਰੇ ਨਾਮ ਦੇ ਵਿੱਚ ਰੰਗਿਆ ਜਾਵੇ, ਸੰਸਾਰੀ ਰੰਗ ਮੇਰੇ ਮਨ ਤੋਂ ਉਤਰ ਜਾਵੇ, ਮੈਨੂੰ ਆਪਣਾ ਪਿਆਰ ਬਖਸ਼, ਮੈਨੂੰ ਤੇਰਾ ਪਿਆਰ ਆਵੇ, ਮੇਰਾ ਮਨ ਤੇਰੇ ਨਾਮ ਦੇ ਰੰਗ ਵਿੱਚ ਰੰਗਿਆ ਜਾਵੇ, ਮੈਨੂੰ ਆਪਣੇ ਨਾਮ ਦਾ ਰੰਗ ਬਖਸ਼। ਇਹ ਅਰਦਾਸ ਕਰਨੀ ਹੈ ਦਿਹਾੜੀ ਦੇ ਵਿੱਚ ਦਸ ਗਿਆਰਾਂ ਵਾਰ ਤੁਸੀਂ ਕਰ ਲਓ ਤੇ ਤੁਸੀਂ ਵੇਖੋਗੇ ਥੋੜ੍ਹੇ ਦਿਨਾਂ ਦੇ ਵਿੱਚ ਹੀ, ਚਾਰ ਪੰਜ ਦਿਨਾਂ ਦੇ ਵਿੱਚ ਹੀ ਤੁਹਾਨੂੰ ਨਾਮ ਦਾ ਰੰਗ ਚੜ੍ਹਨਾ ਸ਼ੁਰੂ ਹੋ ਜਾਵੇਗਾ। ਸਤਿਗੁਰੂ ਕਿਰਪਾ ਕਰਨਗੇ। ਅਰਦਾਸ ਦੇ ਵਿੱਚ ਬਹੁਤ ਵੱਡੀ ਸ਼ਕਤੀ ਹੈ, ਤੁਸੀਂ ਇਹ ਕਰਕੇ ਵੇਖੋ, ਜ਼ਰੂਰ ਤੁਹਾਡਾ ਮਨ ਨਾਮ ਦੇ ਰੰਗ ਵਿੱਚ ਰੰਗਿਆ ਜਾਵੇਗਾ, ਜ਼ਰੂਰ ਕਿਰਪਾ ਹੋਵੇਗੀ। ਧੰਨਵਾਦ।